ਕਾਂਗਰਸ ਦੇ ਸੀਨੀਅਰ ਲੀਡਰ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰ ਗੋਬਿੰਦਪੁਰ ਪਹੁੰਚੇ ਨੇ ਜਿੱਥੇ ਉਹਨਾਂ ਵੱਲੋਂ ਕਾਂਗਰਸ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਰੈਲੀ ਕੀਤੀ ਗਈ ਹੈ ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਨੇ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਹੈ ਉਹਨਾਂ ਕਿਹਾ ਕਿ ਲੋਕ ਕਾਂਗਰਸ ਨੂੰ ਪਿਆਰ ਕਰ ਰਹੇ ਹਨ ਆਪ ਮੁਹਾਰੇ ਹੋ ਕੇ ਲੋਕ ਕਾਂਗਰਸ ਦੇ ਹੱਕ ਵਿੱਚ ਨਿਤਰ ਰਹੇ ਨੇ ਉਹਨਾਂ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਉਹਨਾਂ ਕਿਹਾ ਕਿ ਜਦੋਂ ਤੱਕ ਭਗਵੰਤ ਮਾਨ ਅਤੇ ਮੋਦੀ ਤੋਂ ਛੁਟਕਾਰਾ ਨਹੀਂ ਮਿਲਦਾ ਉਦੋਂ ਤੱਕ ਕਿਸਾਨੀ ਮੁੱਦੇ ਖਾਲਦ ਨਹੀਂ ਹੋ ਸਕਦੇ ਕਿਉਂਕਿ ਭਗਵੰਤ ਮਾਨ ਰੱਬ ਦੀ ਮੋਰ ਹਨ ਤੇ ਉਹਨਾਂ ਦਲ ਬਦਲਣ ਨੂੰ ਲੈ ਕੇ ਵੀ ਕਿਹਾ ਕਿ ਐਸੇ ਲੋਕ ਪੈਸੇ ਤੇ ਤਾਕਤ ਦੇ ਲਾਲਚ ਵਿੱਚ ਦਲ ਬਦਲ ਲੈਂਦੇ ਨੇ ਪਰ ਜਦੋਂ ਉਹਨਾਂ ਦੀ ਸਰਕਾਰ ਆਵੇਗੀ ਤੇ ਉਹ ਜਿਹੇ ਲੀਡਰਾਂ ਨੂੰ ਡੰਡੋਤ ਕਰਵਾਉਂਦੇ ਹੋਏ ਨਜ਼ਰ ਆਉਣ ਕੇ ਗੁਰਦਾਸਪੁਰ ਤੋਂ ਲਾ ਪ੍ਰਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਸਾਥੀਆਂ ਦੇ ਟੈਲੀਫੋਨਾਂ ਤੇ ਹਜ਼ਾਰਾਂ ਦੀ ਤਦਾਦ ਚਾਏ ਨੇ ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ ਜਾਮਨੀ ਗੋਮਰ ਦੇ ਹੱਕ ਚ ਇਕੱਠ ਕਰੋ ਹੋ ਸਕਦਾ ਮੇਰੇ ਕੋਲ ਇਸ ਤੋਂ ਬਾਅਦ ਨਾ ਆਇਆ ਜਾ ਸਕੇ ਕਿਉਂਕਿ ਮੈਂ ਆਪਣਾ ਹਲਕਾ ਹੀ ਵੇਖਣਾ ਤੇ ਸਾਰੇ ਪੰਜਾਬ ਜਾਣਾ ਤੋ ਇਸ ਗੱਲ ਕਰ ਮੈਂ ਆਪਣੇ ਸਾਰੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਉਪਰ ਆਲਾ ਸਦਕਾ ਹੀ ਜ਼ਾਲਾਂ ਦੀ ਤਦਾਦ ਬੰਤੇ ਆਏ ਨੇ ਬੜੀ ਵੱਡੀ ਤਦਾਦ ਚ ਕਾਂਗਰਸ ਨੂੰ ਛੱਡ ਕੇ ਭਾਜਪਾ ਚ ਜਾ ਰਹੇ ਸੀ ਲੋਕ ਪਰ ਹੁਣ ਫੇਰ ਪਤਾ ਲੱਗਿਆ ਕਿ ਬਾਤ ਸੀ ਹੋ ਰਹੀ ਹੈ ਕਾਂਗਰਸ ਦੇ ਵਿੱਚ ਇਹ ਤਾਂ ਚੱਲਦਾ ਹੀ ਰਹਿੰਦਾ ਜੀ ਜਿਨ੍ਹਾਂ ਬੰਦਿਆਂ ਦਾ ਕਰਤਾਰ ਰਹੀ ਨਹੀਂ ਉਹ ਕੰਮ ਕਰਦਾ ਹੀ ਰਹਿੰਦੇ ਨੇ ਕਰਤਾਰ ਵਾਲੇ ਕਿੱਲੇ ਨਾਲ ਭਜੇ ਰਹਿੰਦੇ ਨੇ ਬਿਣਾ ਕਰਤਾਰ ਵਾਲੇ ਤਰਨਤਾਰ ਦੇ ਮੇਲੇ ਚ ਜਾਂ ਗਵਾਚੀਆਂ گاਵਾ ਬਿਣਾ ਮਾਲਕ ਤੋਂ ਮੂੰਹ ਚੋੱਕ ਕੇ ਉੱਤੇ ਨੂੰ ਵੇਖਦੀਆਂ ਨੇ ਕਈ ਵੇਖਦੇ ਰਹਿੰਦੇ ਇਲੈਕਸ਼ਨ ਇਹ ਇਲੈਕਸ਼ਨ ਦਾ ਟਾਈਮ ਹੈ ਇਹਦੇ ਵਿੱਚ ਐਕਚੁਅਲ ਚ ਪਤਾ ਲੱਗ ਜਾਂ ਚਾਨਣਾ ਲਾਈ ਜਾਂਦੇ ਨੇ ਤੇ ਮੰਡੀ ਦੇ ਵਿੱਚ ਮਾੜਾ ਦਾਣਾ ਥੱਲੇ ਡਿੱਗ ਪੈਂਦਾ ਚੰਗਾ ਉੱਤੇ ਰਹਿ ਜਾਂਦਾ ਇਹ ਛਾਨਣੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ ਫਿਰ ਆਪ ਵੱਲੋਂ ਐਮਪੀ ਬਣਿਆ ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭੱਜ-ਭੱਜ ਲਾ ਗਿਆ ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ ਕਿਸੇ ਨੇ ਪੈਸੇ ਲੈਣੇ ਨੇ ਤੋ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾਹਾ ਪੋਲਟਰੀ ਫਾਰਮਾਂ ਦੇ ਪਿਛਲੇ ਸਾਲਾਂ ਚ ਜੋ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ ਸਵੇਰੇ ਪਤਾ ਲੱਗਦਾ ਸਾਰੀਆਂ ਕੁਕੜੀਆਂ ਸਿਰ ਛੁੱਟ ਗਈਆਂ ਨੇ ਇਹ ਹਾਲੇ ਨਾਲ ਦਾ ਜਿਹੜੇ ਕਰਦਾਰ ਵਾਲੇ ਬੰਦੇ ਬਹੁਤ ਥੋੜੇ ਨੇ ਇਸ ਕਿਸਮ ਦੇ ਜਿਹੜੇ ਬੰਦਿਆਂ ਦਾ ਆਈਡੀਓਲੋਜੀ ਹੈ ਕਿ ਤਾਕਤ ਚ ਰਹਿਣਾ ਜਿਨ੍ਹਾਂ ਲੋਕਾਂ ਦੇ ਹੈ ਕਿ ਤਾਕਤ ਹੀ ਰਹਿਣਾ ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਚੱਲ ਸਕਦੀ ਹੈ ਉਹਨਾਂ ਜਾਂ ਪੰਜ ਪੰਜ ਚੱਲ ਸਕਦੀ ਜਿਹੜੀ ਸੈਂਟਰ ਤੇ ਜਾਂ ਜਿਹੜੀ ਸੂਬੇ ਦੇ ਵਿੱਚ ਉਹ ਚੱਲ ਸਕਦੀ ਹੈ ਨੀਲੇ ਰਾਂਗੇ ਦੇ ਨੋਟ ਵੀ ਉਹ ਹੀ ਦੇ ਸਕਦੇ ਨੇ ਪੋਜੀਸ਼ਨਾਂ ਵੀ ਉਹ ਹੀ ਦੇ ਸਕਦੇ ਨੇ ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡਾਉਤ ਕਰਦੇ ਹੋਣੇ ਨੇ ਆ ਇਹਨਾਂ ਦਾ ਹਾਲੇ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਦੋਂ ਮੋਦੀ ਤੋਂ ਕਿਹੜਾ ਛੁੱਟਿਆ ਤੇ ਭਗਵੰਤ ਤੋਂ ਕਿਹੜਾ ਛੁੱਟਿਆ ਕਿਉਂਕਿ ਭਗਵੰਤ ਰਬਰਟ ਸਟੈਂਪ ਇਕੋ ਕਮਰਬੇਜ ਪ੍ਰਤਾਪ ਨੇ ਕਲੀਅਰ ਕੱਟੇ ਗੱਲ ਕਹੀ ਕਿ ਜਿੱਦਣ ਕੇਜਰੀਵਾਲ ਸਾਹਿ ਫੜੇ ਗਏ ਨੇ ਉਦਾਂ ਸਾਰੀ ਰਾਤ ਭਗਵੰਤੇ ਘਰ ਪੰਗੜਾ ਪੈਂਦਾ ਰਿਹਾ ਉਹਨੂੰ ਸ਼ੁਕਰ ਕੀਤਾ ਬਸਾਂ ਕਿਤੇ ਫੜਿਆ ਗਿਆ ਇਹਨੂੰ ਇਹ ਸੀ ਕਿ ਮੈਨੂੰ ਇੱਕ ਕਨਵੀਨਰ ਬਣਾਣਗੇ ਆਪ ਦਾ ਉਹ ਵੀ ਸਿਆਣਾ ਸੀ ਕੇਜਰੀਵਾਲ ਉਹਨੇ ਆਪਣੀ ਧਰਮ ਪਤਨੀ ਅੱਗੇ ਕਰ ਦਿੱਤੀ ਅਸੀਫਾ ਦਿੱਤਾ ਨਹੀਂ ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ ਤੇ ਬਗਾ ਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪਹਿਲੀ ਖਾਲੀ ਹੋਏਗੀ ਤੇਹੀਂ ਕਬਜ਼ਾ ਲਾਂਗੇ ਉਹ ਖੁੱਲਿਆ ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ ਹਾਂ ਜੀ ਵੀ ਨਵਾਂ ਚਿਹਰਾ ਦਿੱਤਾ ਲੋਕ ਸਭਾ ਚਾਰਪੁਰ ਨੂੰ ਕੀ ਜਨਗਤ ਕੁਝ ਵੇਖੋ ਸਾਰੇ ਨੂੰ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ ਦੋ ਸੀਟਸ ਇੱਕ ਦਿੱਤੀ ਹਿਸ਼ਾਰਪੁਰ ਤੇ ਇੱਕ ਫਰੀਦਕੋਟ ਦੋਨੋਂ ਹੀ ਜਿਹੜੀਆਂ ਨੇ ਬਿਲਕੁਲ बढ़िया ਲਿਖੀਆਂ ਯੰਗ ਕੈਂਡੀਡੇਟਸ ਨੇ ਜਿਹੜੇ ਸਧਾਰਨ ਘਰਾਜੋਂ ਨੇ ਕੋਈ ਪੋਲਿਟੀਕਲ ਬੈਕਗ੍ਰਾਉਂਡ ਹੈ ਨਹੀਂ ਤੋਂ ਇਹੀ ਲੋਕਾਂ ਨੂੰ ਅਸੀਂ ਇਨਸਪਾਇਰ ਕਰ ਰਹੇ ਆ ਕਿ ਕਾਂਗਰਸ ਬਿਹਤਰੀਨ ਕੈਂਡੀਡੇਟਸ ਦੇ ਕੇ ਆ ਰਹੀ ਤੁਹਾਡੀ ਵਧੀਆ ਲੜਾਈ ਵੇਖੋ ਅੱਧੇ ਬੰਦੇ ਤਾਂ ਮੈਂ ਵੇਖੇ ਨੇ ਪਾਰਲੀਮੈਂਟ ਚ 5 ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ ਉਹ ਸਮੋਸੇ ਤੇ ਡੋਸੇ ਖਾ ਕੇ ਉਥੋਂ ਵਾਪਸ ਆ ਜਾਂਦੇ ਘਰ ਤੋਂ ਘਟੇ ਜਿਹੜੇ ਪੜੇ ਲਿਖੇ ਹੋਣਗੇ ਸਵਾਲ ਤੇ ਉਹ ਹੀ ਚੁੱਕੇ ਕਰਨੇ ਜੀ ਯਾਰ ਬੰਦਰ ਪੰਜਾਬ ਬਚਾਉ ਜਾਂਦਾ ਕਿਦਾਂ ਵੇਖਦੇ ਜੀ ਉਹ ਤੇ ਆਪਣੇ ਆਪ ਨੂੰ ਹੀ ਬਚਾ ਲੈਣ ਇੰਨਾ ਹੀ ਪੜਿਆ ਜੀ ਪੰਜਾਬ ਬਚਾਉ ਗਿਆ ਜੀ ਸਰ